ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਬਾਈ ਕੁਲਦੀਪ ਸਿੰਘ ਦੇ ਕੋਲ। ਪਸ਼ੂ ਵਪਾਰ ਦਾ ਕੰਮ ਆ ਦੋਸਤੋ, ਡੇਲੀ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ ਵਿਕਰੀ ਵਾਲੇ ਖਾਸ ਤੌਰ ਤੇ। ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਆਪਾਂ ਤੁਹਾਨੂੰ ਚਾਰ ਨਗ ਦਿਖਾਉਣੇ ਆ, ਚਾਰੇ ਮੱਝਾਂ ਨੇ, ਚਾਰੇ ਮੱਝਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ, ਠੀਕ ਆ ਜੀ। ਤੇ ਬਿਲਕੁਲ ਪ੍ਰੂਫ ਨਾਲ ਹੋਣਗੇ, ਬੱਚੇ ਆ, ਬੱਚੇ ਚੌਂ ਮੱਝਾਂ ਦੇ ਥੱਲੇ, ਠੀਕ ਆ ਜੀ।
ਦੰਦਿਆਂ ਦੀ ਚਾਹੀਏ ਹੋਰ ਦੰਦਿਆਂ ਦੇ ਬੜੀਆਂ ਵੀ
ਦੋ ਕੱਟੀਆਂ ਤੇ ਦੋ ਜਿਹੜੇ ਆ ਮੇਲ ਕਾਫ ਆ, ਦੋ ਹੀ ਫੀਮੇਲ ਕਾਫ। ਤੇ ਡਿਟੇਲ ਆਪਾਂ ਬਿਲਕੁਲ ਕੱਲੇ ਕੱਲੇ ਪਸ਼ੂ ਦੀ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਗੋਂ ਦੋਸਤੋ ਜਿਹੜਾ ਵੀ ਪਸ਼ੂ ਐਨੀਮਲ ਤੁਹਾਨੂੰ ਪਸੰਦ ਆਊ ਹੋਊਗਾ, ਉਹਦੀ ਖਾਸ ਤੌਰ ਤੇ ਨਰਕ ਪਰਖਾ ਤਸੱਲੀ ਆ, ਚਬਾਈ ਕਰਕੇ ਦੋ ਡੰਗ ਤਿੰਨ ਟਾਈਮ ਤੁਸੀਂ ਘਰ ਵਿਜ਼ਿਟ ਕਰਕੇ ਦੋਸਤੋ ਤਸੱਲੀ ਕਰ ਲਿਓ, ਠੀਕ ਆ।
ਚਾਰ ਮੈਂ ਹਜੇ ਗਾਂ ਹੈਗੀ ਆ।
ਤੇ ਇੱਕ ਵੈੜ ਵੀ ਇਹ ਵਿਕਾਊ ਆ, ਇੱਕ ਆ ਵੈੜ ਵੀ ਵਿਕਾਊ ਆ, ਠੀਕ ਆ ਜੀ।
ਹਾਂ, ਇਹ ਬੱਚੋਂ ਬਗੈਰ ਆ।
ਸੌਰੀ, ਪੰਜ ਪਸ਼ੂ ਆ, ਠੀਕ ਆ ਜੀ, ਚਾਰ ਮੱਝਾਂ ਤੇ ਇੱਕ ਆ ਵੈੜ ਵਿਕਾਊ ਆ। ਇਹ ਵੈੜ ਵੀ ਸੂਈ ਆ, ਬਿਨ ਬੱਚਿਓਂ ਆ, ਠੀਕ ਆ ਜੀ।
ਹਾਂ, ਬੱਚੋਂ ਬਗੈਰ ਆ ਇਹ। ਭਾਅ ਸੁਤਰੀ ਆ ਇਹਦਾ,
ਬਾਕੀ ਠੰਡੀ ਧੀਰੀ ਆ, ਸੀਲ ਸਾਊ ਆ, ਪੂਰੀ ਤਸੱਲੀ ਦੇ ਨਾਲ ਆਪਾਂ ਤੁਹਾਨੂੰ ਦਿਖਾ ਦਾਂਗੇ, ਕੋਈ ਗੱਲ ਨਹੀਂ, ਠੀਕ ਆ।
ਠੰਡੀ ਠੰਡੀ ਸੀ, ਇਦਾਂ ਹੀ ਰਹਿ। ਹਾਂਜੀ ਹਾਂਜੀ,
ਚੰਗੀ ਵੈੜ ਆ। ਤੇ ਅੱਜ ਦੋਸਤੋ, ਸੋ ਅੱਜ 20 ਅਕਤੂਬਰ ਨੂੰ ਦੋਸਤੋ ਆਪਾਂ ਇਹ ਕਵਰੇਜ ਕਰਦੇ ਹਾਂ, ਸਮਾਂ ਕੋਈ 9 ਵਜੇ ਮਾਰਨਿੰਗ ਦਾ ਟਾਈਮ ਆ।
ਲੈ
ਆਓ ਲੈਂਦੇ ਹਾਂ ਜਾਣਕਾਰੀ ਬਾਈ ਕੁਲਦੀਪ ਤੋਂ, ਪੁੱਛਦੇ ਹਾਂ ਕੀ ਡਿਟੇਲ ਹੈ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਬਾਈ ਕੁਲਦੀਪ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਹੋਰ ਠੀਕ ਠਾਕ ਜੀ?
ਬਹੁਤ ਵਧੀਆ ਜੀ, ਆਪਦੇ ਸੁਣਾਓ, ਕਾਇਮ?
ਹਾਂ ਠੀਕ, ਵਧੀਆ, ਤੁਸੀਂ ਸੁਣਾਓ?
ਚੰਗੇ ਆ ਜੀ। ਅੱਛਾ ਬਾਈ ਕੁਲਦੀਪ ਸਿੰਘ, ਅੱਜ ਪਸ਼ੂ ਚਾਰ ਮੱਝਾਂ ਤੇ ਇੱਕ ਵੈੜ ਆਪਣੇ ਕੋਲ, ਪੰਜ ਨਗ ਨੇ, ਠੀਕ ਆ।
ਹਾਂਜੀ ਹਾਂਜੀ, ਪੰਜ ਆ। ਹਾਂਜੀ,
ਪਿਛਲੀ ਵੀਡੀਓ 'ਚ ਪਸ਼ੂ ਆਪਾਂ ਪਾਏ ਸੀ, ਮੈਨੂੰ ਤਾਂ ਸਾਰੇ ਵੇਕ ਬੂਕ ਹੀ ਗਏ ਆ।
ਉਹ ਵੇਗੇ ਸਾਰੇ।
ਮੱਝਾਂ ਵੀ ਚੰਗੀਆਂ ਸੀ ਵੈਸੇ, ਬਾਕੀ ਰੇਟ ਪੜਤਾ ਤੁਹਾਡਾ ਚਲੋ ਪਸ਼ੂ ਦੇ ਹਿਸਾਬ ਨਾਲ ਹੁੰਦਾ, ਜਾਇਜ਼ ਹੀ ਹੈ ਜੋ ਵੀ ਹੈ।
ਹਾਂਜੀ ਹਾਂਜੀ ਹਾਂਜੀ,
ਤੇ ਅੱਜ ਵੀ ਤਕਰੀਬਨ ਮੈਨੂੰ ਲੱਗਦਾ ਮੱਝਾਂ ਜਿੰਨੀਆਂ ਸੂਈਆਂ ਸਾਰੀਆਂ ਕੁਝ ਕੁਝ ਦਿਨਾਂ ਦੀਆਂ, ਕੋਈ 10-15 ਦਿਨਾਂ ਤੱਕ ਹੀ ਆ ਸੂਆ।
ਇੱਕੋ ਹੀ ਉੱਚੇ ਬੱਚੇ ਦੇ ਥੋੜੀ, ਬਾਕੀ ਦੇ 10-15 ਦਿਨਾਂ ਵਿੱਚ ਵਿੱਚ ਹੀ ਆ।
ਠੀਕ ਆ ਜੀ, ਠੀਕ ਆ ਜੀ।
ਹਾਂਜੀ
ਚਲੋ ਆਪਾਂ ਲੈਂਦੇ ਹਾਂ ਜਾਣਕਾਰੀ ਤੁਹਾਡੇ ਤੋਂ। ਪਹਿਲੇ ਨੰਬਰ ਤੋਂ ਇਸ ਝੋਟੀ ਤੋਂ ਇੱਧਰੋਂ ਸਟਾਰਟ ਕਰ ਲਈਏ, ਮੱਝ ਤੋਂ ਜੀ।
ਹਾਂਜੀ, ਪਹਿਲੇ ਤੋਂ ਕਰ ਲਓ।
ਪਹਿਲੇ ਨੰਬਰ ਤੋਂ ਇੱਥੋਂ ਸਟਾਰਟ ਦੋਸਤੋ ਕਰ ਲੈਂਦੇ ਆ।
ਹਾਂਜੀ,
ਤੇ ਸੂਆ ਇਹ ਕਿੰਨਵਾਂ ਸੂਈ ਹੈ ਜੀ?
ਪਹਿਲੇ ਸੂਏ ਸੂਈ, ਚਾਰ ਦੰਦ ਆ ਇਹ।
ਮੂੰਹੋਂ ਚੌਗੀ ਹੈ, ਸ਼ੋਰ ਜਿਹੜੀ ਚੌਗੀ ਪੱਕੀ ਹੈ।
ਹਾਂ, ਚੌਗੀ ਆ। ਹਾਂ ਹਾਂ,
ਮੂੰਹੋਂ ਚਾਰ ਦੰਦ ਆ ਦੋਸਤੋ, ਠੀਕ ਆ। ਕੁੰਡੀ ਚੂਰ ਝੋਟੀ ਆ, ਚੰਗੀ ਪਿੱਠ ਪੁੜੇ ਦੀ ਪਹਿਲਣ ਝੋਟੀ ਸੂਈ ਆ।
ਪਹਿਲਾ ਸੂਆ।
ਤੇ ਸਮਾਂ ਇਹਨੂੰ ਕਿੰਨਾ ਕੁ ਹੋ ਗਿਆ?
ਇਹਨੂੰ ਹੋ ਗਏ ਨੇ 10 ਦਿਨ ਆਵੇ ਬੱਚਾ ਦਾ।
ਲਓ ਜੀ, 10 ਕੁ ਦਿਨ ਦਾ ਸਮਾਂ ਹੋ ਗਿਆ ਜੀ। ਮਗਰ ਬੱਚਾ ਜਿਹੜਾ ਤੁਸੀਂ ਵੇਖੋ, ਇਹ ਫੀਮੇਲ ਕੱਟੀ ਹੈ, ਮਗਰ ਕਟਾ ਜੀ, ਠੀਕ ਆ।
ਕਟਾ।
10 ਦਿਨਾਂ ਦੀ ਸੂਈ ਆ। ਬਾਕੀ ਆ ਕਟਾ ਤੁਸੀਂ ਵੇਖ ਲਓ, ਠੀਕ ਆ ਜੀ, ਬਿਲਕੁਲ ਠੀਕ ਆ ਜੀ, ਬਲੈਕ ਬਿਲਕੁਲ ਲੂਈ ਜੀ ਕੰਬਲੀ ਆ।
ਹਾਂਜੀ,
ਤੇ ਅੱਛਾ ਬਾਈ ਹੁਣ ਕੁਲਦੀਪ ਸਿੰਘ ਇਹਦੇ ਥੱਲੇ 10 ਦਿਨਾਂ ਦੀ ਸੂਈ ਥੱਲੇ ਝੋਟੀ ਥੱਲੇ ਕਿੰਨਾ ਕੁ ਦੁੱਧ ਆਪਾਂ ਚਵਾ ਦਾਂਗੇ?
ਇਹਦੇ ਥੱਲੇ 8 ਕਿਲੋ ਦੁੱਧ ਹੋਊਗਾ ਹੁਣ।
8 ਕਿਲੋ, ਠੀਕ ਆ ਜੀ।
8 ਪੱਕਾ ਹੋਊਗਾ ਦੁੱਧ ਦਾ, ਜ਼ਿਆਦਾ ਨਹੀਂ ਤੇ 10 ਦੇਈ ਜਾਊਗੀ।
ਅੱਛਾ ਜੀ, ਉਹ ਜੇ ਸੂਈ ਨੂੰ ਚਲੋ 10 ਕੁ ਦਿਨ ਹੀ ਹੋਏ ਸਾਰੇ, ਤੇ 8 ਕਿਲੋ ਭੂਰ ਛੱਟਾ ਕਿਸੇ ਥਣ ਦੇ ਵਿੱਚੋਂ ਚੰਗੀ,
ਹਾਂ ਹਾਂਜੀ ਹਾਂਜੀ, ਨਾ ਥਣ ਬਿਲਕੁਲ ਓਕੇ, ਥਣਾਂ ਦੀ ਗਾਰੰਟੀ ਹੋਊ। ਜੇ ਕੋਈ ਇਦਾਂ ਖੜੂ ਨਹੀਂ, ਧਾਰਾਂ ਮਰਾ ਦਾਂਗੇ ਆਪਾਂ ਇਦਾਂ ਹੀ।
ਠੀਕ ਆ ਜੀ।
ਹਾਂਜੀ, ਪੂਰ ਛੱਟੇ ਦੀ ਗਾਰੰਟੀ ਹੋਊ।
ਲਓ ਵੀ ਦੋਸਤੋ, ਥਣ ਭਾਂਡੇ ਦੀ ਪੂਰੀ ਤਸੱਲੀ ਹੋਊਗੀ।
ਹਾਂਜੀ,
8 ਕਿਲੋ ਦੁੱਧ ਕੋਈ ਵੀਰ ਮੰਨ ਕੇ ਤਸੱਲੀ ਨਾਲ ਤੁਸੀਂ ਖਰੀਦ ਸਕਦਾ, ਠੀਕ ਆ। ਤੇ ਥਣ ਥੁਣ ਤੁਸੀਂ ਆਹ ਦੇਖੋ, ਲੰਬਾਈ ਦੇ ਵਿੱਚ ਕਾਫੀ ਸੋਹਣਾ ਥਣ ਆ, ਜਿਵੇਂ ਨਾਰਮਲੀ ਦੂਜੇ ਸੂਬੇ ਤੀਜੇ ਸੂਬੇ ਮੱਝਾਂ ਦੇ ਬਿਲਕੁਲ ਨਿਕਲ ਕੇ ਸਾਹਮਣੇ ਆਉਂਦਾ ਥਣ, ਇਸ ਪਹਿਲਣ ਝੋਟੀ ਨੂੰ ਚਾਰ ਦੰਦ ਮੂੰਹੋਂ ਚੌਗੀ ਝੋਟੀ ਨੂੰ ਇਹੋ ਜਿਹਾ ਥਣ ਲੱਗਾ, ਠੀਕ ਆ। ਸੋ ਖੋਲ ਕੇ ਨਾਲ ਦੀ ਨਾਲ ਬਾਈ ਕੁਲਦੀਪ ਸਿੰਘ ਦਿਖਾ ਦਈਏ।
ਠੀਕ ਹੈ। ਦੁੱਧ ਤਕਰੀਬਨ ਦੋਸਤੋ 9 10 10 ਤੱਕ ਚੱਲ ਸਕਦੀ ਆ। ਪਹਿਲਾ ਸੂਆ ਜ਼ਿਆਦਾ ਆਪਾਂ ਨਹੀਂ ਕਹਿੰਦੇ ਕਿ, ਬਾਕੀ 8 ਕਿਲੋ ਹੁਣ ਮੌਕੇ ਤੇ ਆ, 10 ਦਿਨਾਂ ਦੀ ਸੂਈ ਥੱਲੇ, ਤੇ 9 10 9 10 ਦੁੱਧ ਚਵਾ ਦੂਗੀ, ਠੀਕ ਆ।
ਹਾਂਜੀ ਹਾਂਜੀ।
ਆਹ ਦੇਖੋ ਜੀ, ਠੀਕ ਆ,
ਤੇ ਕਰਦੀ ਤੀ
ਠੀਕ ਹੈ ਜੀ। ਬਾਕੀ ਆਪਸੀ ਥਣਾਂ ਦੀ ਵੰਡ ਕਾਫੀ ਚੰਗੀ ਹੈ, ਠੀਕ ਆ ਜੀ। ਬਿਲਕੁਲ ਮੁੱਠੀ ਥਣ, ਆਪਸੀ ਵੰਡ ਜਿਹੜੀ ਆ ਕੋਈ ਚੱਪੇ ਚੱਪੇ ਤੇ ਥਣ ਆ, ਠੀਕ ਆ।
ਵਿਖਾ ਲਈਏ ਆਂਦੇ ਹੀ ਹੁਣ। ਲੈ ਇਹ
ਵੇਖਿਆ ਜੇ ਫੜਾ ਦੋਗੀ ਤਾਂ ਠੀਕ ਆ, ਠੀਕ। ਆਹ ਲਓ ਜੀ, ਠੀਕ ਆ।
ਚਾਰ ਦੰਦ ਲੈ ਦਾ।
ਹਾਂ ਲਓ ਜੀ, ਠੀਕ ਆ। ਬਿਲਕੁਲ ਨਵੀਂ ਝੋਟੀ ਆ, ਪਹਿਲਣ ਝੋਟੀ ਆ ਦੋਸਤੋ। ਤੇ ਪੂਰੀ ਡਿਟੇਲ ਜਿਹੜੀ ਆਪਾਂ ਤੁਹਾਡੇ ਨਾਲ ਸਾਂਝੀ ਕੀਤੀ ਵੀ 8 ਕਿਲੋ ਜਿਹੜਾ ਦੁੱਧ ਹੁਣ ਮੌਕੇ ਤੇ ਹਾਜ਼ਰ ਆ। ਤੇ ਚਵਾ ਬਿਲਕੁਲ ਡਿੰਗ ਡੂੰਗ ਕੇ ਬੱਚਾ, ਪਹਿਲਣ ਝੋਟੀਆਂ ਨੂੰ ਜ਼ਿਆਦਾਤਰ ਮੁਸ਼ਕਲ ਕਿਸੇ ਤਰ੍ਹਾਂ ਦੀ ਹੁੰਦੀ ਆ ਜਾਂ ਕੁਛ?
ਨਾ ਨਾ ਸੰਧੂ ਸਾਹਿਬ, ਗੱਲ ਹੀ ਕੋਈ ਨਹੀਂ, ਭਾਵੇਂ ਹੁਣੇ ਧਾਰਾਂ ਮਰਾ ਦੇਣੇ ਆਪਾਂ ਛੱਡ ਕੇ, ਚੱਕਰ ਹੀ ਕੋਈ ਨਹੀਂ।
ਠੀਕ ਆ। ਤੇ ਕੀ ਮੁੱਲ ਬਈ ਕੁਲਦੀਪ ਸਿੰਘ ਰਹੂਗਾ ਇਹਦਾ?
ਮੁੱਲ ਤੇ ਸੰਧੂ ਸਾਹਿਬ ਜੋ ਮਰਜ਼ੀ ਕਰ ਲਈਏ, 70 ਕਰ ਲਈਏ, 68 ਕਰ ਲਈਏ, 65,000 ਦੀ ਝੋਟੀ ਦੇ ਦਾਂਗੇ। ਹਾਂ ਨਾ।
ਅੱਛਾ ਜੀ, ਠੀਕ ਆ ਜੀ।
ਹਾਂ
ਡਿਮਾਂਡ ਵੈਸੇ 70,000 ਤੇ 65,000 ਦੀ, 65,000 ਹੋਰ ਹੋ ਜਾਊਗਾ ਵਿੱਚੋਂ ਥੋੜਾ ਬਹੁਤਾ ਲੈਸ
ਹਾਂ ਹਾਂ ਨਾ, 65 ਦੀ ਦੇ ਦਾਂਗੇ। ਹਾਂਜੀ, ਉਹ ਥੋੜਾ ਬਾਅਦ ਸ਼ੋਰ ਛੱਪਾ ਹੋ ਜਾਊਗਾ, ਪਰ ਜ਼ਿਆਦਾ ਨਹੀਂ।
ਕਰ ਦਿਓ ਜੀ।
ਹਾਂਜੀ,
ਹਾਂ ਲਓ ਦੋਸਤੋ, ਮਾਨਤਾ ਨਾਲ ਛੋਟ ਛੱਪਾ ਹੋ ਜਾਊਗਾ, ਠੀਕ ਆ ਜੀ, 65,000 ਚੋਂ। ਬਾਕੀ ਠੀਕ ਆ, ਕੁਆਲਿਟੀ ਆ ਪੂਰੀ ਚੰਗੀ ਆ, ਠੀਕ ਆ।
ਬਾਕੀ ਸਫਾਈਆਂ ਬੜੀਆਂ ਏ। ਹਾਂਜੀ,
ਨਵੀਂ ਝੋਟੀ ਆ, ਪਹਿਲਣ ਝੋਟੀ ਸੂਈ ਆ, ਪਸੰਦ ਆਊਗੀ ਬਹੁਤੇ ਵੀਰਾਂ ਨੂੰ, ਠੀਕ ਆ। ਸਿੰਗੀ ਸੁੰਗੀ ਕਾਫੀ ਸੋਹਣੀ ਆ। ਲਓ ਜੀ, ਅੱਗੇ ਇੱਕ ਹੋਰ ਸੈਕਿੰਡ ਨੰਬਰ ਤੇ ਇਸ ਮੱਝ ਦੀ ਡਿਟੇਲ ਆ ਬਾਈ ਕੁਲਦੀਪ ਕੀ ਆ?
ਇਸ ਵੇਲੇ ਸੰਧੂ ਸਾਹਿਬ 10 ਕਿਲੋ ਦੁੱਧ ਹੋਊਗਾ ਪੱਕਾ ਦਾ।
10 ਕਿਲੋ, ਠੀਕ ਆ।
ਹਾਂ, ਲੀਟਰ ਵਾਲਾ ਨੈਟ।
ਹਾਂ, ਤੇ ਦਿਨ ਕਿੰਨੇ ਕੁ ਹੋ ਗਏ ਸੂਈ ਨੂੰ?
ਇਹਨੂੰ ਵੀ 10 ਤੋਂ 12 ਦਿਨ ਹੋ ਗਏ ਹੋਣੇ। ਉਹ ਬੱਚਾ ਇਹਦਾ
ਮੇਲ ਹੀ ਹੈ ਕਿ ਫੀਮੇਲ ਇਹਦੇ ਮਗਰ?
ਕੱਟਾ ਇਹਦੇ ਮਗਰ।
ਕੱਟਾ, ਠੀਕ ਆ ਜੀ।
ਹਾਂ, ਪਰਲਾ ਬੋਲਾ।
ਇਹਦੇ ਮਗਰ ਜਿਹੜਾ ਮੇਲ ਆ ਫੁੱਲ ਜਿੰਦੇ ਮੱਥੇ 'ਚ।
ਹਾਂਜੀ
ਲਓ ਜੀ, ਮੇਲ ਕਾਫ ਆ, ਕੱਟਾ ਇਹਦੇ ਥੱਲੇ, ਠੀਕ ਆ। ਤੇ 10 ਕਿਲੋ ਦੁੱਧ ਇਸ ਦੂਜੇ ਨੰਬਰ ਵਾਲੀ ਜਿਹੜੀ ਆਪਾਂ ਮੱਝ ਤੁਹਾਨੂੰ ਦਿਖਾ ਰਹੇ ਹਾਂ, 10 ਕਿਲੋ ਦੁੱਧ ਹਾਜ਼ਰ ਆ।
ਹਾਂਜੀ, 10 ਤੋਂ 12 ਹੋ ਗਏ ਇਹਨੂੰ।
ਦਿਨ ਕਿੰਨੇ ਕੁ ਦੱਸੇ ਜੀ? 10 ਤੋਂ 12 ਕੁ ਦਿਨ ਹੋਏ ਆ ਤੇ 10 ਕਿਲੋ ਦੁੱਧ, ਠੀਕ ਆ।
ਹਾਂ, ਮੈਲਾ ਮਾਰੂਗੀ ਹਲੇ।
ਮੈਲਿਓ ਤੇ ਜੇ ਫਿਰ ਤੁਰਨੀ ਹਜੇ ਹੈ।
ਹਾਂ, ਮੈਲਾ ਮਾਰੂਗੀ।
ਲਓ ਜੀ,
ਤੇ ਬਾਕੀ ਇਹਦੇ ਥਣ ਚ ਨਾ ਮਾੜਾ ਜਿਹਾ ਮਣਕਾ ਇੱਧਰਲੇ ਚ।
ਆ ਉਲਟ ਬਹਿਣੀ ਲਾ ਮਗਰਲਾ ਥਣ, ਜਿਵੇਂ ਥੋੜੀ ਜਿਹੀ ਗੰਢ ਆਈ ਉੱਪਰ ਹੇਠ ਹਿੱਲਦੀ ਰਹਿੰਦੀ ਹੈ ਜਿਵੇਂ।
ਹਾਂ, ਵਿਚਕਾਰ ਜੀ। ਹਾਂ, ਮਾੜੀ ਮਾੜੀ ਹਿਲਦੀ, ਪਰ ਚੋਣ ਚ ਨਹੀਂ ਕੋਈ ਵੀ।
ਹਾਂ, ਬਾਕੀ ਚਵਾਈ ਚਵਾਈ ਪੂਰੀ ਮੋਟੀ ਧਾਰ ਪੋਲੀ ਆ, ਠੀਕ ਆ।
ਚੋਣ ਚੂਣ ਓਕੇ, ਚੋਣ ਚੂਣ ਓਕੇ, ਪੋਲੀ ਪੋਲੀ। ਹਾਂ, ਹੋਰ ਫਾਲਟ ਕੋਈ ਨਹੀਂ, ਚੋਣ ਚੂਣ ਐਨ ਪੋਲੀ ਆ।
ਥੋੜਾ ਜਿਹਾ ਜਿਹੜਾ ਦੋਸਤੋ ਇੱਕ ਬਹਿਣੀ ਵਾਲਾ ਲੰਬਾ ਥਣ ਦਿਖਾਉਂਦੀ ਹੈ, ਠੀਕ ਆ।
ਬਾਕੀ ਆਪਾਂ ਦੱਸ ਕੇ ਦੇਣੀ ਆ, ਮੁੜ ਕੇ ਅਗਲਾ ਆਖੇ ਵੀ ਤੁਸੀਂ ਦੱਸਿਆ ਨਹੀਂਗਾ।
ਬਿਲਕੁਲ ਜੀ, ਠੀਕ ਆ।
ਹਾਂ,
ਸੋ ਇਹ ਗੱਲਬਾਤ ਤੁਸੀਂ ਨੋਟ ਕਰ ਲਿਓ। ਬਾਕੀ ਸੂਆ ਤੀਜਾ ਹੋ ਸਕਦੀ ਹੈ, ਚੌਥਾ?
ਨਹੀਂ, ਸੂਆ ਘਰ ਵਾਲੇ ਦੂਜਾ ਹੀ ਜਾਂਦੇ, ਆਪਾਂ ਚੱਲ ਤੀਜਾ ਮਿਣ ਦਿੰਨੇ ਆ।
ਠੀਕ ਆ, ਸੂਆ ਦੋਸਤੋ ਦੂਜਾ, ਪਰ ਤੀਜਾ ਮੰਨ ਕੇ ਕੋਈ ਸੌਦਾ ਕਰ ਸਕਦਾ।
ਹਾਂ,
ਅੱਗੋਂ ਹਰ ਇੱਕ ਵੀਰ ਦੀ ਆਪੋ ਆਪਣੀ ਸਮਝ ਆ, ਠੀਕ ਆ ਜੀ।
ਦੁੱਧ
ਕਿਸੇ ਨੇ ਇਹ ਉਹ 10-12 ਦਿਨਾਂ ਦੀ ਸੂਈ ਆ, 10 ਕਿਲੋ ਦੁੱਧ ਤੁਸੀਂ ਨੋਟ ਕਰਾਤਾ।
ਜ਼ਿਆਦਾ ਨਹੀਂ ਤੇ 12-13 ਕਿਲੋ ਦੇ ਦੂਗੀ। ਹਾਂ, 10 ਕਿਲੋ ਤਿਆਰ ਆ ਦੁੱਧ।
ਲਿਆਓ ਜੀ ਖੋਲ ਦਈਏ ਵੀ 10 ਕਿਲੋ ਦੁੱਧ ਜਿਹੜਾ ਹੁਣ ਬਿਲਕੁਲ ਮੌਕੇ ਤੇ ਗੱਲ ਕਰਾਂਗੇ ਦੋਸਤੋ। ਬਾਕੀ ਅੱਗੇ ਸੇਵਾ ਕਿਸੇ ਵੀਰ ਦੀ ਆ, ਚੰਗੀ ਸੇਵਾ ਕਰ ਲਓਗੇ 11-12 ਚੋਲਿਓ, ਪਰ ਅੱਜ ਜਿਹੜਾ ਹੁਣ ਇਸ ਵੀਡੀਓ ਦੇ ਵਿੱਚ ਆਪਾਂ ਕਵਰੇਜ ਵਿੱਚ ਤੁਹਾਨੂੰ ਦੱਸਣਾ।
ਇਹ ਨਹੀਂ ਆਪਾਂ ਆਖੀਏ ਭਈ ਕਹਿਣ ਵਾਲਾ ਹੀ ਆ, ਹੋਊਗਾ ਪੱਕਾ।
ਹਾਂ ਹਾਂ ਠੀਕ ਆ। ਇੱਕ ਹੁੰਦਾ ਵੀ ਦੋਸਤੋ ਇਕੱਲਾ ਕਹਿ ਕੇ ਵੇਚਣ ਵਾਲੀ ਗੱਲ ਹੁੰਦੀ ਪਸ਼ੂ, ਪਰ ਇੱਥੇ ਕੀ ਆ ਵੀ ਆਪਦੀ ਕੋਈ ਤਸੱਲੀ ਕਰੇ।
ਹਾਂ, ਆਹ ਭਾਈ ਇਹ ਛੇ ਹੀ ਦੇਵੇ ਜਾ ਕੇ।
ਦੁੱਧ ਆਪਾਂ ਹਰ ਵਾਰ ਕਹਿੰਦੇ ਆ ਵੀ ਜਿੱਥੋਂ ਜਿੰਨਾ ਦੱਸਿਆ ਜਾਂਦਾ ਤਸੱਲੀ ਕਰਿਆ ਕਰੋ, ਕਿਉਂਕਿ ਓਨਾ ਹੀ ਦੱਸਿਆ ਜਾਊਗਾ ਜਿੰਨੀ ਥੱਲੇ ਕਪੈਸਿਟੀ ਹੋਈ ਮੌਕੇ ਤੇ, ਠੀਕ ਆ। ਇਹ ਨਹੀਂ ਹੋਊਗਾ ਵੀ 12 ਕਿਲੋ ਦੱਸ ਕੇ ਤੇ ਨਿਕਲੇ 8 ਕਿਲੋ। ਤੇ ਜਿਹੜਾ ਵੀਰ ਘਰੇ, ਕਿਉਂਕਿ ਹਰ ਇੱਕ ਨੇ ਤਸੱਲੀ ਕਰਨੀ ਆ, ਪੈਸੇ ਲਾਉਣੇ ਆ, ਜੇ 10 ਕਿਲੋ ਕਿਹਾ ਤੇ 10 ਦੀ ਤਸੱਲੀ ਆ ਹਰ ਇੱਕ ਨੇ ਕਰਨੀ ਆ, ਠੀਕ ਆ। ਆਹ ਦੇਖੋ, ਬਾਕੀ ਥਣ ਭਾਂਡਾ ਚੰਗਾ ਦੋਸਤੋ। ਇੱਕ ਥਣ ਦੇ ਵਿੱਚ ਜਿਹੜੀ ਨਾਰਮਲ ਤੁਹਾਨੂੰ ਨੋਟ ਚੀਜ਼ ਕਰਾਤੀ ਹੈ ਵੀ ਬਹੁਤੇ ਵੀਰ ਗੰਢ ਕਹਿ ਲੈਂਦੇ ਆ ਵੀ ਥੋੜਾ ਮਣਕਾ ਵੀ ਥੋੜਾ ਬਹੁਤਾ ਹਿੱਲ ਜੁਲ ਜੀ ਕਰਦਾ ਵਿੱਚ। ਬਾਕੀ ਚਵਾਈ ਇੱਕ ਨੰਬਰ ਆ, ਮੋਟੀ ਧਾਰ ਆ, ਕੋਈ ਇਹ ਨਹੀਂ ਹੈਗਾ ਬਰੀਕ ਧਾਰ ਹੋਊਗੀ, ਠੀਕ ਆ।
ਹਾਂ,
ਧਾਰ ਮੋਟੀ, ਥਣ ਵੀ ਪੂਰਾ ਹੋਊਗਾ।
ਇਹ ਨਾ ਭਾਈ ਥਣ ਘੱਟ ਹੋਊਗਾ ਜਾਂ ਕੀ ਹਿਸਾਬ ਦਾ ਨਾ, ਥਣ ਪੂਰਾ ਹੋਊਗਾ, ਚੋਣ ਓਕੇ ਹੋਊਗੀ, ਭੂਰ ਨਹੀਂ ਛਿੱਟਾ ਹੋਊਗਾ ਨਾ।
ਅੱਛਾ, ਤੇ ਕੀ ਮੁੱਲ ਰਹੂਗਾ ਜਿੰਦਾ?
ਮੁੱਲ ਤਾਂ ਸੰਧੂ ਸਾਹਿਬ ਭਾਵੇਂ 70 ਦੀ ਦੇ ਦਿੰਦੇ, ਪਰ ਹੁਣ 63,000 ਦੀ ਦੇਵਾਂਗੇ।
ਹਾਂਜੀ, 63 ਦੀ।
ਹਾਂ ਹਾਂ, ਨਾ 63,000 ਦੀ ਦੇ ਦਾਂਗੇ।
ਲਓ ਜੀ, ਠੀਕ ਆ।
ਹਾਂ
ਲਓ ਜੀ, 63,000 ਦੀ ਦੋਸਤੋ ਇਹ ਮੱਝ ਦਿੱਤੀ ਜਾਊਗੀ।
ਹਾਂਜੀ,
ਮੁੱਲ 70 65 ਕਰਾ ਲਓ ਤੇ 63,000 ਦੀ ਲੈ ਦੇ ਆ।
63,000 ਦੀ ਹਾਂ ਨਾ ਦੇ ਦਿਆਂਗੇ।
ਹਾਂ, ਬਾਕੀ ਬਾਈ ਕੁਲਦੀਪ ਸਿੰਘ ਜਿੰਨਾ ਵੀ ਹੋ ਸਕਿਆ ਰਿਆਇਤ, ਹੋਰ ਵੀ ਕੋਈ ਗੁੰਜਾਇਸ਼ ਭੈਣ ਭਰਾ ਨੇ ਕਹੀ ਤਾਂ ਮੋੜਨਾ ਨਹੀਂ ਕਿਸੇ ਨੂੰ, ਛੋੜ ਛੱਪਾ ਜੋ ਵੀ ਹੋਇਆ ਮਾਨਤਾ ਨਾ।
ਹੋਰ ਛੋਟ ਛੱਪਾ ਹੋ ਜਾਊਗਾ। ਹਾਂ, ਥੋੜਾ ਬਹੁਤਾ ਹੋ ਜਾਊਗਾ, ਪਰ ਜ਼ਿਆਦਾ ਨਹੀਂ।
ਬਿਲਕੁਲ
ਜੇ ਕੋਈ ਜ਼ਿਆਦਾ ਆਖੀ ਜਾਵੇ, ਪਰ ਜ਼ਿਆਦਾ ਨਹੀਂ ਹੁਣ ਆਪਾਂ ਮੁੱਲ ਹੀ ਓਨਾ ਹੀ ਕੀਤਾ ਹੈ।
ਜ਼ਿਆਦਾ ਹੈ, ਠੀਕ ਆ ਜੀ। ਲਓ ਵੀ ਦੋਸਤੋ, ਪਹਿਲਾਂ ਹੀ 85-85 ਹਜ਼ਾਰ ਨਹੀਂ ਮੰਗਿਆ ਗਾ ਬਾਈਆਂ ਦਾ ਵੀ, ਪਹਿਲਾਂ ਹੀ ਆਪਾਂ 75,000 70,000 ਡਿਮਾਂਡ ਕਰਕੇ ਤੇ ਜਿਹੜੀ ਇਹ ਚੀਜ਼ ਲੈਣ ਦੇਣ ਵਾਲੀ ਦੱਸੀ ਆ ਵੀ ਇੱਥੋਂ ਤੱਕ ਜਿਹੜੀ ਦੇ ਦਿਆਂਗੇ
ਹਾਂ ਹਾਂ, ਪਰ ਦੁੱਧ ਜਿੰਨਾ ਹੋਊ ਓਨਾ ਦੱਸਾਂਗੇ, ਆਪਦੀ ਤਸੱਲੀ ਕਰਕੇ ਭਾਵੇਂ ਇੱਥੋਂ ਖੜਨਾ, ਉਹ ਨਹੀਂ ਚੱਕਰ ਕੋਈ, ਭਾਵੇਂ ਆਪਦੇ ਘਰੇ ਜਾ ਕੇ ਚੋਲਣ, ਘਰੇ ਜਾ ਕੇ ਪਾਈ ਅੱਧਾ ਕਿਲੋ ਦਾ ਭਾਵੇਂ ਫਰਕ ਪਾ ਜਾਣਾ, ਇਹ ਨਹੀਂ ਜਾ ਕੇ ਭਈ 6 ਕਿਲੋ ਦਊਗੀ, 10 ਦੱਸਿਆ ਤੇ ਵੀ 6 ਦੇ ਦਊਗੀ।
ਜੀ। ਹਾਂ ਸਹੀ ਆ, ਇਹ ਨਹੀਂ ਹੋਊਗਾ। ਹਾਂ ਹਾਂ ਸਹੀ ਆ।
ਹਾਂ
ਲਓ ਵੀ ਦੋਸਤੋ, ਠੀਕ ਆ। ਬਾਕੀ ਆਪਦੀ ਨਰਕ ਪਰਖ ਤਸੱਲੀ ਤੁਸੀਂ ਵੀ ਕਰ ਲਿਓ। ਐਡੀ ਗੱਲ ਜਿਹੜੀ ਦੋਸਤੋ ਕਹਿ ਦਿੱਤੀ ਆ ਵੀ ਇਹ ਨਹੀਂ ਹੋਊਗਾ ਵੀ 10 ਕਿਲੋ ਇੱਥੇ ਚੋਲੋਗੇ ਤੁਹਾਡੇ ਘਰੇ 6 ਕਿਲੋ ਰਹਿ ਜਾਊਗਾ, ਉਹ ਕੰਮ ਨਹੀਂ ਆਂਦੇ ਹੋਊਗਾ, ਠੀਕ ਆ।
ਹਾਂ,
ਇਸ ਤੋਂ ਬਾਅਦ ਬਾਈ ਕੁਲਦੀਪ ਆਪਣੇ ਕੋਲ ਆ ਗਈ ਮੈਂ ਇੱਕ ਪਹਿਲਾਂ ਨਹੀਂ ਆ, ਸਿੰਘਾਂ ਦੀ ਬਣਤਰ ਥੋੜੀ ਹੋਰ ਹਿਸਾਬ ਦੀ ਹੈ।
ਇਹ ਪਹਿਲੇ ਸੂਏ ਸੂਈ ਹੈ ਵੀ। ਹਾਂ, ਇਹ ਪਹਿਲਾਂ ਨਹੀਂ ਆ, ਸਿੰਗਾਂ ਵਾਲੀ ਥੋੜੀ ਛਿਪਰੀ ਜੀ ਆ ਗਈ ਆ।
ਹਾਂ, ਸਿੰਘ ਥੋੜੇ ਛਿਪਰੇ ਜਿਹਾ ਆ ਗਿਆ ਦੋਸਤੋ, ਇੱਕ ਬੈਕ ਸਾਈਡ ਨੂੰ, ਇੱਕ ਥੋੜਾ ਢਾਕ ਤਲਵਾਰਾ ਜਿਹਾ ਬੈਕ ਸਾਈਡ ਨੂੰ, ਠੀਕ ਆ।
ਹਾਂ,
ਤੇ ਸੂਆ ਪਹਿਲਾਂ ਹੀ ਹੈ, ਠੀਕ ਆ।
ਸੂਆ ਪਹਿਲਾ ਆ ਬਣੀ ਚੱਕਰ ਆ, ਜਾਂ ਅੰਦਰ ਵੱਜੀ ਹੋ ਗਈ ਆ ਤੇ ਪਤਾ ਨਹੀਂ ਚਟਾਕ ਜੇ ਨਿਕਲੀ ਇਹਨੂੰ।
ਥੋੜੇ ਜਿਵੇਂ ਫਲੈਰੀ ਦੇ ਨਿਸ਼ਾਨ ਆਪਾਂ ਨੇ ਕਈ ਵੀਰ ਕਹਿ ਦਿੰਦੇ ਫਲੈਰੀ ਦੇ ਨਿਸ਼ਾਨ, ਹਾਂ ਚਟਾਕ ਜੇ ਪੈ ਗਏ ਹਨਾ, ਠੀਕ ਆ।
ਹਾਂ, ਕਈ ਫਲੈਰੀ ਆਂਦੇ, ਕਈ ਪਤਾ ਨਹੀਂ ਕੀ, ਜਾਂ ਅੰਦਰ ਵੱਜਣ ਤੇ ਲਾਲ ਹੋ ਗਈ ਉਹ ਆਪਦੀ ਵੇਖ ਕੇ ਲੈ ਲੈਣਾ।
ਬਿਲਕੁਲ ਬਿਲਕੁਲ। ਚਲੋ ਸਕਿਨ ਦੇ ਉੱਪਰ ਆ, ਕਈ ਵਾਰੀ ਹੱਲ ਹੁੰਦਾ ਹਰ ਇੱਕ ਚੀਜ਼ ਦਾ, ਕੋਈ ਬਾਹਲੀ ਵੱਡੀ ਗੱਲ ਨਹੀਂ ਗੀ।
ਹਾਂਜੀ ਹਾਂ ਹਾਂ ਹਾਂਜੀ ਹਾਂਜੀ, ਇਹ ਪਹਿਲੋਂ ਨਹੀਂ ਹੁੰਦਾ, ਇਹ ਜਦੋਂ ਸੂਈ ਉਹ ਬਾਅਦ ਚ ਹੀ ਹੋਇਆ ਬਣੀ ਕਿੱਕਰ ਹੋਈ।
ਤੇ ਠੀਕ ਹੈ ਜੀ, ਪਹਿਲਾਂ ਆਪਣੇ ਕੋਲ ਹੀ ਸੀ ਇਹ, ਪਹਿਲਾਂ ਝੋਟੀ ਆਪਣੇ ਕੋਲ ਹੀ ਆਈ ਸੀਗੀ।
ਹਾਂ ਆ
ਠੀਕ ਆ। ਤੇ ਇਹਨੂੰ ਬਾਈ ਕੁਲਦੀਪ ਹੁਣ ਸਮਾਂ ਕਿੰਨਾ ਹੋ ਗਿਆ ਸੂਈ ਨੂੰ?
ਇਹਨੂੰ 15 ਦਿਨ ਹੋ ਗਏ।
15 ਕੁ ਦਿਨ ਹੋ ਗਏ ਆ।
ਹਾਂ
ਲਓ ਜੀ, ਪਹਿਲਾ ਸੂਆ ਦੋਸਤੋ, ਇਹ ਝੋਟੀ ਜਿਹੜੀ ਆ ਪਹਿਲਾ ਸੂਆ ਸੂਈ ਆ। ਤੇ ਮੂੰਹ ਦੰਦੋਂ ਇਹ ਨਹੀਂ ਆਪਾਂ ਕਹਿੰਦੇ ਕਈ ਨਾ ਪਸ਼ੂ ਪੁੱਜ ਕੇ, ਠੀਕ ਆ, ਜਵਾਨ ਆ, ਕਈ ਨਾ ਪੁੱਜ ਕੇ ਪਸ਼ੂ ਬਣਦਾ, ਠੀਕ ਆ।
ਨਹੀਂ, ਹਾਂ ਇਹ ਜਵਾਨ ਆ।
ਤੇ 15 ਦਿਨਾਂ ਦੀ ਸੂਈ ਆ, ਪਹਿਲਾ ਸੂਆ, ਬੱਚਾ ਮਗਰ ਆ ਕੱਟੀ ਆ ਗਈ ਮਗਰ, ਠੀਕ ਆ ਜੀ।
ਇਹਦੀ ਆ ਕੱਟੀ ਗਾਲੀ।
ਇਹਦੇ ਮਗਰ ਕੱਟੀ ਬਿਲਕੁਲ ਸਾਰੀ ਬਲੈਕ ਆ, ਕੁਝ ਕੁ ਮਗਰੋਂ ਪੂਛ ਜਿਹੜੀ ਆ 2 ਇੰਚ ਵਾਈਟ ਆ, ਠੀਕ ਆ। ਮਗਰ ਕੱਟੀ ਆ ਬਿਲਕੁਲ ਬਲੈਕ, ਠੀਕ ਆ ਜੀ। ਆਹ ਦੇਖੋ। ਅੱਛਾ ਬਾਈ ਕੁਲਦੀਪ, ਹੁਣ ਇਹਦੇ ਥੱਲੇ ਦੁੱਧ 15 ਦਿਨਾਂ ਦੀ ਸੂਈ ਥੱਲੇ ਕਿੰਨਾ ਚਵਾ ਦਾਂਗੇ?
ਇਹ ਥੱਲੇ 9 ਕਿਲੋ ਦੁੱਧ ਹੋਊਗਾ ਹੁਣ।
9 ਕਿਲੋ।
ਹਾਂ, ਚੱਡੇ ਦੀ ਥੋੜੀ ਜਿਹਾ ਨਿੱਗਰ ਵਿਖਾਉਂਦੀ ਹੈ ਨਾ, ਪਰ ਦੁੱਧ 9 ਕਿਲੋ ਹੋਊਗਾ ਇਹਦੇ ਕੋਲ।
ਹਾਂ, ਲਓ ਜੀ, ਭਾਂਡਾ ਬਿਲਕੁਲ ਜਿਹੜਾ ਦੋਸਤੋ ਚੱਡੇ ਲੇਵੇ ਦੀ ਬਿਲਕੁਲ ਨਿੱਗਰ ਤੇ ਥਣ ਥੁਣ ਪ੍ਰੋਪਰ ਜਿਹੜਾ ਮੁੱਠੀ ਥਣ ਆ, ਵੀ ਚਵਾਈ ਜਿਹੜੀ ਹੱਥੀ ਤੁਸੀਂ ਕਰ ਸਕਦੇ ਜੇ, ਠੀਕ ਆ।
ਹਾਂ ਹੂੰ ਹਾਂ
ਸਪੇਸ ਕੋਈ ਸੱਜੀ ਖੱਬੀ ਬਹਿਣੀ ਦੀ ਤਾਂ ਬੇਸ਼ੱਕ ਕੋਈ 5-5 7-7 ਇੰਚ ਹੋਊਗੀ, ਤੇ ਅਗਲੇ ਪਿਛਲੇ ਥਣਾਂ ਦੀ ਕੋਈ 2-2 3-3 ਇੰਚ ਜਿਹੜੀ ਆ ਸਪੇਸ ਹੈਗੀ ਆ, ਠੀਕ ਆ। ਤੇ ਚਵਾ ਪਸਮਾ ਚੰਗਾ।
ਹਾਂ ਹਾਂ ਓਕੇ ਹੋਊਗਾ 9।
ਦੁੱਧ ਕਿੰਨਾ ਦੱਸਤਾ ਜੀ? 9, ਬਿਲਕੁਲ ਹਾਜ਼ਰ ਜਿਹੜਾ।
ਹਾਂ, ਜੇ ਕੋਈ ਇਦਾਂ ਕਰੂਗਾ ਤੇ ਆਪਾਂ 8 ਦੀ ਗਾਰੰਟੀ ਦੇ ਦਾਂਗੇ।
ਹਾਂ
ਜੇ ਆਪਾਂ ਇੱਥੇ ਕੋਈ ਚਵਾ ਕੇ ਦੇਊਗਾ ਫਿਰ 9 ਹੋਊਗਾ।
ਠੀਕ ਆ ਜੀ।
ਹਾਂ
ਲਓ ਵੀ, ਜਿਹੜਾ ਕੋਈ ਦੋਸਤੋ ਘਰੇ ਆਣ ਕੇ ਚੋਲੂਗਾ 9 ਕਿਲੋ ਆ, ਜਿਹੜਾ ਵੀਰ ਆਨਲਾਈਨ ਕੋਈ ਮੰਗਾ ਰਿਹਾ ਤੇ ਕਿਲੋ ਖੰਡ ਆ ਇੱਧਰ ਉੱਧਰ ਦੀ ਜਿਹੜੀ ਆ ਦੋਸਤੋ ਘੱਟ ਕੇ ਆ ਵੀ 8 ਕਿਲੋ ਦੀ ਗਾਰੰਟੀ ਤੇ ਪਈ ਆ ਤਾਂ ਵੀ ਆਪਾਂ ਭੇਜਾਂਗੇ, ਠੀਕ ਆ।
ਹਾਂ,
ਥਣ ਚੱਡੇ ਦੀ ਨਿੱਗਰ ਆ ਦੋਸਤੋ, ਬਾਕੀ ਤੁਹਾਡੇ ਸਾਹਮਣੇ ਆ, ਬਿਲਕੁਲ ਫਿਕਸ ਜਾਂ ਹਵਾਨਾ ਫਿਕਸ,
ਥਾਣ ਵੱਧ ਘੱਟ ਦੀ ਗਾਰੰਟੀ ਹੋਊਗੀ ਆਪਣੀ।
ਠੀਕ ਆ ਜੀ।
ਹਾਂ,
ਲਿਆਓ ਜੀ, ਤੇ ਮਗਰ ਕੱਟੀ ਆ ਫੀਮੇਲ ਕਾਫ ਇਹਦੇ, ਖੋਲ ਕੇ ਆਪਾਂ ਜਿਹੜੀ ਆ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆ। ਆਹ ਦੇਖੋ,
ਆ ਜਾ ਆ ਜਾ ਆ ਜਾ।
ਠੀਕ ਆ। ਤੇ ਹਾਈਟ ਨਾਰਮਲੀ ਨਾ ਬਾਹਲੀ ਵੱਡੀ ਆ ਦੋਸਤੋ, ਨਾ ਛੋਟੀ ਆ, ਮੀਡੀਅਮ ਹਾਈਟ ਆ। ਮੀਡੀਅਮ ਹਾਈਟ ਦੇ ਵਿੱਚ ਤੁਸੀਂ ਮੰਨ ਕੇ ਸੌਦਾ ਕਰ ਸਕਦੇ ਜੇ, ਠੀਕ ਆ। ਬਾਕੀ ਬਿਲਕੁਲ ਨਿੱਗਰ ਲੇਵੇ ਦੀ, ਮਗਰ ਜਿਹੜੀ ਆ ਫੀਮੇਲ ਕਾਫ ਮਗਰ ਕੱਟੀ ਆ। ਆ ਲਓ ਜੀ, ਠੀਕ ਆ। ਅੱਛਾ ਬਾਈ ਕੁਲਦੀਪ, ਕਿੰਨਾ ਮੁੱਲ ਇਹਦਾ?
ਮੁੱਲ ਤੇ ਸੰਧੂ ਸਾਹਿਬ ਭਾਵੇਂ 60 ਕਰ ਲਈਏ, 55,000 ਦੀ ਦੇ ਦਾਂਗੇ।
ਹਾਂ, 55 ਦੀ ਵੀ ਲੈਣ ਦੇਣੀ ਆ।
ਹਾਂ ਹਾਂ, ਲੈਣ ਦੇਣ 55 ਦੀ।
ਲਓ ਜੀ,
ਛੋਟ ਛੱਪਾ ਚੱਲ ਕਰ ਦਾਂਗੇ ਥੋੜਾ ਬਹੁਤਾ।
ਲਓ ਜੀ, ਵੀ ਕੋਈ ਫਿਕਸ ਨਹੀਂਗਾ, ਬਾਕੀ ਕੋਈ 2-400 ਇੱਧਰ ਉੱਧਰ ਜਿਹੜਾ ਦੋਸਤੋ ਛੋਟ ਛੱਪਾ ਉਹ ਹੋ ਜਾਊਗਾ, ਠੀਕ ਆ ਜੀ।
ਹਾਂ ਹਾਂਜੀ
55,000 ਦੀ ਯੈਸ ਨੋ ਆ, 60,000 ਡਿਮਾਂਡ।
ਹਾਂਜੀ,
ਝੋਟੀ ਬਿਲਕੁਲ ਤੁਹਾਨੂੰ ਦਿਖਾਤੀ ਆ, ਤਸੱਲੀ ਕੋਈ ਵੀਰ ਆਪਦੀ ਕਰ ਸਕਦਾ ਘਰ ਵਿਜ਼ਿਟ ਕਰਕੇ, ਠੀਕ ਆ। ਤੇ
ਬਾਕੀ ਸਾਂਭ ਹੋਵੇ ਦੁੱਧ ਵੀ 10 11 10 ਕਿਲੋ ਦੇਈ ਜਾਊਗੀ।
ਹਾਂ ਬਿਲਕੁਲ, ਚਲੋ 9 ਕਿਲੋ ਅੱਜ ਹੈਗਾ 15 ਦਿਨਾਂ ਦੀ ਸੂਈ ਥੱਲੇ, ਤੇ ਉਮੀਦ ਹੈਗੀ ਚੰਗੀ ਸੇਵਾ ਕੋਈ ਟਿਕਾ ਕੇ ਕਰ ਲੇ।
ਹਾਂਜੀ ਹਾਂ
ਇਸ ਤੋਂ ਬਾਅਦ ਆਪਣੇ ਕੋਲ ਇੱਕ ਆਹ ਆ ਗਈ ਮੱਝ।
ਹਾਂਜੀ।
ਅੱਛਾ, ਇਹਦੀ ਕੀ ਹੁਣ ਡਿਟੇਲ ਆ ਜੀ?
ਇਹ ਸੂਈ 1.5 ਤੋਂ 2 ਮਹੀਨਿਆਂ ਦੀ।
2 ਕੁ ਮਹੀਨਿਆਂ ਦੀ।
ਹਾਂ, ਦੁੱਧ 8 ਕਿਲੋ, ਪਰ ਆਪਾਂ 7 ਕਰਕੇ ਦਿਆਂਗੇ।
ਅੱਛਾ, ਦੁੱਧ ਵੈਸੇ 8 ਕਿਲੋ ਆ।
8 ਕਿਲੋ ਪਰ 7 ਕਰਕੇ ਦਿਆਂਗੇ ਇਹਨੂੰ।
ਹਾਂ, ਇਹਦੇ ਮਗਰ ਵੀ ਕੱਟੀ।
ਹਾਂਜੀ, ਇਹਦੇ ਕੱਟੀ।
ਲਓ ਜੀ, ਮਗਰ ਬੱਚਾ ਜਿਹੜਾ ਕੱਟੀ ਆ ਦੋਸਤੋ, 2 ਮਹੀਨੇ ਦਾ ਸੂਆ ਹੈਗਾ ਉੱਚਾ, ਠੀਕ ਆ, ਉੱਚੇ ਸੂਬੇ ਦੇ ਵਿੱਚ ਆ, 2 ਕੁ ਮਹੀਨੇ ਦਾ ਸੂਆ ਹੋ ਗਿਆ।
ਆਓ
ਮਗਰ ਕੱਟੀ ਆ, ਫੀਮੇਲ ਕਾਫ,
ਲੈ
ਠੀਕ ਆ, ਠੀਕ ਆ। ਤੇ ਹੁਣ ਦੁੱਧ ਦੇ ਥੱਲੇ ਆਪਾਂ ਹੁਣ ਕਿੰਨਾ ਚਵਾਵਾਂਗੇ?
7 ਕਿਲੋ।
7 ਕਿਲੋ ਆ।
ਹਾਂ
ਲਓ ਜੀ, 7 ਕਿਲੋ ਦੁੱਧ ਜਿਹੜਾ ਬਿਲਕੁਲ ਅੱਜ ਹਾਜ਼ਰ ਆ, ਜਿਹੜਾ ਕਿਸੇ ਵੀਰ ਨੇ ਚਵਾਈ ਕਰ ਲੈਣੀ ਆ, ਠੀਕ ਆ ਜੀ। 2 ਕੁ ਮਹੀਨਿਆਂ ਦਾ ਸੂਆ, ਤੇ ਬੇਸ਼ੱਕ ਕੋਈ ਤੀਜੇ ਮੰਨ ਲੇ, ਦੂਜੇ ਮੰਨ ਲੇ, ਠੀਕ ਆ ਜੀ। ਬਾਕੀ ਆਪੋ ਆਪਣੀ ਸਮਝ ਆ।
ਹਾਂਜੀ,
ਫੇਸ ਕੁਆਲਿਟੀ ਆ, ਸਿੰਗਾਂ ਸੁੰਗਾਂ ਦੀ ਬਣਤਰ ਚੰਗੀ ਆ, ਥੋੜਾ ਜਿਹਾ ਖੁੱਲਾ ਰਾਉਂਡ ਦੇ ਵਿੱਚ, ਗੁਲਾਈ ਦੇ ਵਿੱਚ ਸਿੰਗ ਮੁੜਿਆ, ਕੱਦ ਉੱਚਾ ਪੂਰਾ, ਠੀਕ ਆ, ਉੱਚੇ ਕੱਦ ਦੇ ਵਿੱਚ, ਪਤਲੇ ਪਿੰਡੇ ਦੀ ਹੈ।
ਕੱਦ ਬਾਕੀ ਹੈਗੀ ਵੱਡੀ ਆ। ਚੱਲ ਥੋੜਾ ਬੱਚਾ ਉੱਚਾ ਤਾਂ ਆਖੀ ਤਾਂ ਚੱਲ ਕੋਈ ਨਹੀਂ।
ਬਿਲਕੁਲ।
ਹਾਂ,
ਅੱਛਾ, ਹੁਣ ਇਹਦੇ ਥੱਲੇ ਮਤਲਬ ਦੁੱਧ 7 ਕਿਲੋ ਆ, ਚਬਾ ਪਸਮਾ ਚੰਗਾ, ਠੀਕ ਆ ਜੀ।
7 ਕਿਲੋ ਪਸਮਾ ਓਕੇ, ਚੋਣ ਚੋਣ ਓਕੇ।
ਪਸ਼ੂਆਂ ਦਾ ਬਈ ਕੁਲਦੀਪ ਸਾਰਿਆਂ ਦੇ ਪਸਮਾ ਤੁਸੀਂ ਦੱਸਿਆ ਵੀ ਚੰਗਾ, ਚਵਾ ਚੰਗਾ,
ਹਾਂ, ਪੂਰ ਛਿੱਟਾ ਥਣ ਵੱਧ ਘੱਟ ਦੀ ਗਾਰੰਟੀ ਆਪਣੀ।
ਠੀਕ ਆ। ਤੇ ਇਹਦਾ ਮੁੱਲ ਕੀ ਰਹੂਗਾ ਇਸ ਮੱਝ ਦਾ?
ਇਹ ਮੱਝ ਦਾ ਮੁੱਲ 56 ਹੀ ਦੇ ਦਾਂਗੇ।
56 ਦੀ ਕਰਦੀ ਹੋਰ ਥੋੜਾ ਬਹੁਤਾ ਹੈ, 55 ਦੀ।
ਹਾਂ, ਮੁੱਲ ਚਾ 55 ਹੀ ਦੇ ਦਾਂਗੇ। ਹਾਂ, ਵੱਡੀ ਆ ਝੋਟੀ, ਉਹ ਚੱਲ ਬੱਚਾ ਮਾੜਾ ਉੱਚਾ।
ਮੱਝ ਵੱਡੀ ਚਲੋ, ਠੀਕ ਆ, ਮੱਝ ਵੱਡੀ ਆ, ਨਾਲੇ ਮਗਰ ਵੀ ਚਲੋ ਕੱਟੀ ਆ।
ਹਾਂ, ਮਗਰ ਵੀ ਕੱਟੀ ਆ।
55,000 ਦੀ ਦੋਸਤੋ ਬਾਈਆਂ ਦਾ ਵੀ ਲੈਣ ਦੇਣ ਹੋ ਜੂਗੀ, ਠੀਕ ਆ। 7 ਕਿਲੋ ਦੁੱਧ ਆ, ਕੋਈ ਪੱਠਾ ਡੱਕਾ ਅੱਗੇ ਚੰਗਾ ਪਿਆ, ਬਿਲਕੁਲ ਬੈਲੈਂਸ ਬਣ ਕੇ, ਤੇ 8-9 ਲੀਟਰ ਦੁੱਧ ਇਹਨੂੰ ਵੈਸੇ ਆਂਦਾ ਕੁਛ ਨਹੀਂਗਾ।
ਹਾਂ,
ਵੀ ਜ਼ਿਆਦਾ ਦੁੱਧ ਦੀ ਚਲੋ ਆਪਾਂ ਵੀ ਨਹੀਂ ਕਹਿੰਦੇ ਕਿ ਬਾਕੀ ਜੇ 7 ਦੇ ਰਹੀ ਆ ਤੇ ਇਹਨਾਂ ਕਿ ਦੋਸਤੋ ਚੰਗੀ ਸੇਵਾ ਦੇ ਜੇ ਪਸ਼ੂ ਨੂੰ ਅਜੇ ਸੂਈ ਨੂੰ ਚਲੋ 2 ਕੁ ਮਹੀਨੇ ਹੋਇਆ, ਬਾਕੀ ਪ੍ਰੂਫ ਵਜੋਂ ਨਾਲ ਕੱਟੀ ਆ, ਕੱਟੀ ਬਿਲਕੁਲ ਆ ਤੁਸੀਂ ਵੇਖ ਸਕਦੇ, ਠੀਕ ਆ।
ਕੁਛ ਨਹੀਂ ਆਦਾ ਇਹਨੂੰ।
ਆਹ ਦੇਖੋ ਜੀ, ਆਹ ਦੇਖੋ, ਠੀਕ ਆ, ਕੱਦ ਵਜਨ ਪੂਰਾ ਚੰਗਾ ਹੈ,
ਬਾਕੀ ਕੱਦ ਕੁੱਦ ਪੂਰਾ ਵੱਡਾ। ਹਾਂ, ਤਾਜੀ ਹੁੰਦੀ ਤੇ ਭਾਵੇਂ 75 ਦੀ ਦੇ ਦਿੰਦੇ।
ਠੀਕ ਆ। ਹਾਂ, ਸੋ ਕੱਦ ਵਜਨ ਦੀ ਜਿਹੜੀ ਆ ਦੋਸਤੋ ਕਾਫੀ ਸੋਹਣੀ ਆ, ਠੀਕ ਆ, ਵੱਡੇ ਕੱਦ ਵਜਨ ਦੇ ਵਿੱਚ।
ਉਹ ਇੱਥੇ ਹੀ ਆ, ਕਿਤੇ ਨਹੀਂ ਗਈ ਉਹ। ਪਰਾਂ ਜਾ ਵੇ ਇਹ ਵੀ।
ਲਓ ਜੀ, 55,000 ਦੀ ਦੋਸਤੋ ਜਿਹੜੀ ਇਹ ਤੁਹਾਨੂੰ ਮੱਝ ਮਿਲ ਜੂਗੀ, ਠੀਕ ਆ। 55,000 ਲੈਣ ਦੇਣਾ, ਹਾਂ ਨਾ ਕੋਈ 200 ਇੱਧਰ ਉੱਧਰ ਮਾਣ ਤਾਣ, ਕੋਈ ਪ੍ਰੇਮ ਪਿਆਰ ਉਹ ਜਿਹੜਾ ਦੋਸਤੋ ਹਰ ਇੱਕ ਭੈਣ ਭਰਾ ਦੇ ਨਾਲ ਜ਼ਰੂਰ ਹੋ ਜਾਊਗਾ।
ਹਾਂ
ਤੇ ਇਹ ਮੱਝ ਸੀ ਦੋਸਤੋ ਲਾਸਟ ਦੇ ਵਿੱਚ ਤੁਹਾਨੂੰ ਦਿਖਾਉਣੀ, ਸੈਕਿੰਡ ਲਾਸਟ ਮੱਝ ਸੀਗੀ ਇੱਕ ਲਾਸਟ ਦੇ ਵਿੱਚ ਜਿਹੜੀ ਇੱਕ ਵਹਿੜ ਤੁਹਾਨੂੰ ਦਿਖਾਉਣੀ ਸੀ ਦੋਸਤੋ, ਆਪਾਂ ਪਹਿਲਾਂ ਮੈਂਸ਼ਨ ਕੀਤਾ ਸੀਗਾ ਫਸਟਲੀ। ਤੇ ਬਾਈ ਕੁਲਦੀਪ, ਇਹ ਵਹਿੜ ਦਾ ਕੀ ਰਿਕਾਰਡ ਹੈਗਾ? ਸੂਈ ਆ ਬਿਲਕੁਲ,
ਹਾਂ, ਸੂਈ 6 ਕਿਲੋ ਦੁੱਧ ਦੱਸ ਦੋ ਇਹਦੇ ਕੋਲ।
6 ਕਿਲੋ ਦੁੱਧ ਆ।
ਹਾਂ,
ਤੇ ਸੂਈ ਦਾ ਕੋਈ ਸਮਾਂ ਸਮਾਂ ਨੋਟ ਹੈ ਕੁਛ?
ਸੂਈ ਦਾ ਨਹੀਂ, ਏਦਾਂ ਹੀ ਆਈ ਆ। ਆਪਾਂ ਆਖਦੀ ਵੀ ਮਹੀਨਾ ਹੋਇਆ ਦੋ ਹੋਇਆ, ਪਤਾ ਨਹੀਂ ਹੁਣ ਮਹੀਨਾ ਹੀ ਹੋਇਆ ਦੋ ਹੀ ਹੋਇਆ, ਪਰ ਬੱਚਾ ਜਦੋਂ ਆਪਾਂ ਵੇਖਿਆ ਹੀ ਨਹੀਂ।
ਕੋਈ ਆਪਣਾ ਨਹੀਂ ਨਹੀਂ, ਚਲੋ ਜੀ ਕੋਈ ਅੱਗੇ 4 ਮਹੀਨੇ ਸਮਝ ਲੈ, ਪਰ ਹੁਣ ਆਪਾਂ 6 ਕਿਲੋ ਚਵਾ ਦਾਂਗੇ।
ਹਾਂ, 6 ਕਿਲੋ ਦੁੱਧ ਪੱਕਾ ਹੋਊਗਾ।
ਤੇ ਬਾਕੀ ਚਵਾਈ ਚੂਈ ਚੰਗੀ ਚੌਂ ਥਣਾਂ ਦੀ, ਚੱਲਦੇ ਪੂਰੇ ਚਾਰੇ ਥਣ, ਕੱਦ ਕੁੱਦ ਦੀ ਸੋਹਣੀ ਹੈ ਨਾ।
ਚਵਾਈ ਚੂਈ ਓਕੇ। ਹਾਂ ਹਾਂ, ਓਕੇ ਆ, ਠੰਡੀ ਆ। ਹਾਂ
ਆਹ ਲਓ ਜੀ, ਬਾਕੀ ਠੰਡੀ ਧੀਰੀ ਆ ਦੋਸਤੋ, ਵੇਖੋ ਤੇ ਚਾਰੇ ਥਣਾਂ ਦਾ ਵਰਾ ਤੁਸੀਂ ਦੇਖ ਰਹੇ ਹੋ ਬਿਲਕੁਲ ਵੀਡੀਓ ਦੇ ਵਿੱਚ, ਤੇ ਚਾਰੇ ਥਣ ਪ੍ਰੋਪਰ ਵਰਦੇ ਆ, ਮੋਟੀ ਧਾਰ ਆ, 6 ਕਿਲੋ ਦੁੱਧ ਆ, ਦੋਵੇਂ ਟਾਈਮ ਮਿਲਦੀ ਆ ਪਹਾੜੇ ਤੇ। ਰੱਸੀ ਵੰਗਾ ਕੋਈ ਪਾਉਣਾ ਪੈਂਦਾ?
ਹਾਂ ਹਾਂ, ਵੰਗਾ ਪਾ ਕੇ।
ਵੰਗਾ ਪਾ ਕੇ, ਠੀਕ ਆ। ਲਿਆਓ ਜੀ, ਇਹ ਵੀ ਤੋਰਦੀ ਆ ਬਾਈ। ਸੋ ਬਿਲਕੁਲ ਰੇਟ ਵੀ ਵਾਜਬ ਹੋਊਗਾ ਦੋਸਤੋ, ਜਿਹੜੇ ਵੀਰ ਨੇ ਕਿਸੇ ਨੇ ਖਾਸ ਨੇ ਖਰੀਦਣੀ ਆ। ਬਾਕੀ ਠੰਡੀ ਆ, ਕੋਈ ਸਿੰਗਾਂ ਤੋਂ ਇਹ ਅੰਦਾਜ਼ਾ ਵੀਰ ਲਾ ਲੈਂਦੇ ਆ ਵੀ ਕਦੇ ਗਰਮ ਨਾ ਪਸ਼ੂ ਹੋਵੇ, ਬਾਕੀ ਠੰਡੀ ਆ, ਠੀਕ ਆ।
ਠੰਡੀ ਸੀ ਠੰਡੀ। ਨਹੀਂ ਨਹੀਂ, ਚੱਕਰ ਹੀ ਕੋਈ ਨਹੀਂ।
ਆਹ ਦੇਖੋ,
ਵੇ ਡਰ ਆਉਂਦਾ ਤੈਨੂੰ? ਡਰਦੀ ਆ ਨਾ।
ਆ ਥੋੜਾ ਡਰ ਜਾਂਦਾ ਪਸ਼ੂ, ਕੋਈ ਨਾ
ਆਹੋ। ਵੇ ਵੇ ਤਾਈ ਤੋਂ ਡਰਦੀ ਆ ਆਪਦੀ ਕੈਮਰੇ ਤੋਂ।
ਕੋਈ ਨਾ। ਸੋ ਇਹ ਜਿਹੜੀ ਦੋਸਤੋ ਵੈੜ ਆ, ਠੀਕ ਆ, ਸੂਈ ਨੂੰ ਤੁਸੀਂ ਆਪ ਅੰਦਾਜ਼ਾ ਲਾ ਸਕਦਾ, ਕੋਈ ਵੀਰ ਜਿਹਨੇ ਖਰੀਦਣੀ ਆ, 5 ਮਹੀਨੇ, 4 ਮਹੀਨੇ, 3 ਮਹੀਨੇ, ਆਪੋ ਆਪਣੀ ਸਮਝ। 6 ਕਿਲੋ ਦੁੱਧ ਤੁਸੀਂ ਮੰਨ ਕੇ ਸੌਦਾ ਕਰਨਾ, ਠੀਕ ਆ।
ਹਾਂ, ਦੁੱਧ ਵੀ ਫਿਰ ਚਿੱਟਾ ਮੱਝਾਂ ਵਰਗਾ ਆਊਗਾ।
ਤੇ ਬੇਲ ਬੁਲ ਚੰਗੀ ਆ, ਵੇਲ ਲੰਬਾਈ ਬਹੁਤ ਸੋਹਣੀ ਆ, ਉਚਾਈ ਕੱਦ ਦੀ ਚੰਗੀ ਆ। ਜੇ ਅੱਗੇ ਆਸੇ ਰਹਿ ਜਾਂਦੀ ਆ ਦੋਸਤੋ, ਜਿਹੜਾ ਕੋਈ ਵੀਰ ਕੀ ਸੇਵਾ ਕਰ ਲੂਗਾ, AI ਕਰਵਾ ਲੂਗਾ, ਨਵੇਂ ਦੁੱਧ ਰਲ ਗਈ, ਅੱਗੇ ਫਿਰ ਨਵੇਂ ਸੂਬੇ ਲਈ ਜਿਹੜੀ ਤਿਆਰ ਹੋ ਜਾਊਗੀ। ਬਾਈ ਕੁਲਦੀਪ, ਕਿੱਥੋਂ ਕੁ ਤੱਕ ਦੇ ਦੇਣੀ ਹੈ?
ਮੁੱਲ ਤੇ ਦਾ 10 ਆ, 9 ਦੀ ਦੇ ਦਾਂਗੇ।
ਹਾਂ, 9 ਦੀ?
ਹਾਂ, 9000 ਦੀ ਦੇ ਦਾਂਗੇ।
ਅੱਛਾ, 9000 ਦੀ, ਠੀਕ ਆ।
ਹੋਰ ਕਰ ਦਾਂਗੇ ਛੋਟੇ ਪੱਤੋਂ ਦਾ, ਹੋਰ ਹੋ ਜਾਊਗਾ।
ਛੋੜ ਛਾਪਾ ਹੋਰ ਵੀ ਹੋ ਜਾਊਗਾ। 10,000 ਮੰਗਾ, 9000 ਦੀ ਲੈ ਤੇ 6 ਕਿਲੋ ਦੁੱਧ।
ਹਾਂ, ਠੀਕ ਹੈ ਦੁੱਧ।
ਕੋਈ ਵੀਰ ਆਪਦੀ ਚਵਾਈ ਕਰੇ, ਤਸੱਲੀ ਕਰੇ, ਥਣਾ ਥੁਣਾ ਦੀ ਬਹੁਤ ਜ਼ਿਆਦਾ ਸਫਾਈ ਆ। ਆਹ ਵੇਖੋ ਜੀ, ਠੀਕ ਆ, ਚਾਰੇ ਥਣ, ਚਾਰੇ ਥਣ, ਵਿੱਥੀ ਬੁੱਥੀ ਜਿਹੜੀ ਆ ਬਿਲਕੁਲ ਤੁਹਾਡੇ ਸਾਹਮਣੇ। ਆਹ ਲਓ ਜੀ,
ਬਾਕੀ ਕਈ ਹੁਣ ਆਂਦੇ ਵੀ ਨਹੀਂ ਮੱਝ ਤੇ 50-60 ਹਜ਼ਾਰ ਰੁਪਇਆ ਲਾਉਣਾ, ਥੋੜੇ ਲਾਉਣੇ ਆ।
ਆ ਚਲ 6 ਕਿਲੋ ਦੁੱਧ, ਚਾਹ ਪਾਣੀ ਚੰਗਾ ਸੋਹਣਾ ਚੱਲਦਾ ਰਹਿੰਦਾ ਜੀ।
ਹਾਂ, ਬਸ ਬਸ ਬਸ, ਚਿੱਟਾ ਦੁੱਧ ਮੱਝਾਂ ਵਰਗਾ।
ਤੇ ਕਈ ਵਾਰ ਪਸ਼ੂਆਂ ਦਾ ਇਹ ਹੁੰਦਾ ਬਾਈ ਕੁਲਦੀਪ ਕਿ ਮਹੀਨੇ ਦਾ ਸੂਣ ਵਾਲਾ, ਕਿਸੇ ਦਾ 2 ਮਹੀਨੇ ਦਾ ਸੂਣ ਵਾਲਾ, ਉਹਨੂੰ ਦੁੱਧ ਦੀ ਜ਼ਿਆਦਾ ਲੋੜ ਹੁੰਦੀ ਹੈ ਵੀ ਚੱਲ ਮਹੀਨਾ ਕੁ ਟਪਾ ਜੇ ਕੋਈ ਪਸ਼ੂ, ਤੇ ਅੱਗੇ ਨਵੇਂ ਦੁੱਧ ਰਲ ਗਈ ਤੇ ਫੇਰ ਰੁਪਈਆਂ ਵਾਲੀ ਆ,
ਹਾਂਜੀ ਹਾਂਜੀ ਹਾਂਜੀ। ਫੇਰ ਰੁਪਈਆਂ ਦੀ, ਫੇਰ 25,000 ਦੀ ਮਰਜ਼ੀ ਦੇ ਦਈਏ।
ਹੈਂ, ਫੇਰ 25-27 ਹਜ਼ਾਰ ਦੇ ਜਿੱਥੇ ਮਰਜ਼ੀ ਆਪਾਂ ਢੁੱਕੀ 30,000 ਤੱਕ ਵੀ ਵੇਚ ਸਕਦੇ ਆ।
ਹਾਂਜੀ ਹਾਂਜੀ।
ਤੇ ਬੋਲ ਕੇ ਨੰਬਰ ਆਪਣੇ ਜੀ।
ਸੰਧੂ ਸਾਹਿਬ ਬੋਲ ਲਈਏ ਨੰਬਰ ਆਪਾਂ 94651 33237,
94651 33237,
33237, ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਆ ਜੀ।
ਹਾਂਜੀ।
ਸੋ ਦੋਸਤੋ, ਇਹ ਸਨ ਮੇਰੇ ਨਾਲ ਬਾਈ ਕੁਲਦੀਪ ਸਿੰਘ, ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।